ਲੋਕਾਂ ਨੂੰ ਗਿੱਧਾ ਭੰਗੜਾ ਸਿਖਾਉਣ ਵਾਲਾ ਕੋਰੀਓਗ੍ਰਾਫਰ Ballu Ramgahria, ਜਿਸ ਨੇ ਪੱਗ ਲਾਹ ਕੇ ਹੁਣ ਕਟਿੰਗ ਕਰਵਾ ਦਿੱਤੀ, ਕਿਉਂਕਿ ਲੋਕ ਬਹੁਤ ਜ਼ਿਆਦਾ ਟਰੋਲ ਕਰਦੇ ਸੀ ਬੱਲੂ ਨੂੰ ਕਿ ਇਹ ਪੱਗ ਬੰਨ੍ਹ ਕੇ ਸਿੱਖਾਂ ਦਾ ਨਾਮ ਖਰਾਬ ਕਰ ਰਿਹਾ ਹੈ। ਬਹੁਤ ਸਾਰੀਆਂ ਧਮਕੀਆਂ ਵੀ ਆ ਰਹੀਆਂ ਸੀ ਕਿ ਬੱਲੂ, ਜੇ ਤੂੰ ਆਹ ਪੱਗ ਬੰਨ੍ਹ ਕੇ ਲੱਚਰ ਕੰਮ ਕੀਤਾ ਨਾ, ਤਾਂ ਤੇਰੀ ਖੈਰ ਨਹੀਂ। ਸੋ ਆਖਿਰ ਰੋਂਦੇ ਹੋਏ ਬੱਲੂ ਨੇ ਆਪਣੇ ਕੇਸ ਕਟਵਾ ਦਿੱਤੇ। ਯਾਰੋ, Ballu Ramgahria ਜੋ ਕਾਫੀ ਟਾਈਮ ਤੋਂ ਸੋਸ਼ਲ ਮੀਡੀਆ ਤੇ ਐਕਟਿਵ ਹੈ, ਜੋ ਬਹੁਤ ਸੋਹਣਾ ਗਿੱਧਾ ਭੰਗੜਾ ਕਰਦਾ ਹੈ, ਪਰ ਉਹ ਹੁਣ ਅੰਦਰੋਂ ਟੁੱਟ ਚੁੱਕਿਆ ਹੈ। ਇੱਕ PODCAST ਵਿੱਚ ਬੱਲੂ ਨੇ ਦੱਸਿਆ ਕਿ ਮੈਂ ਉਹ ਹਾਲਾਤਾਂ ਚੋਂ ਲੰਘਿਆ ਕਿ ਮੇਰੀ ਮਾਂ ਬੈੱਡ ਤੇ ਬਿਮਾਰ ਪਈ ਸੀ ਤੇ ਮੈਂ ਨੱਚਦਾ ਪਿਆ ਸੀ। ਉਹ ਮਰਨ ਦੇ ਕਿਨਾਰੇ ਬੈਠੀ ਸੀ, ਪਰ ਮੈਂ ਨੱਚਣ ਨੂੰ ਮਜਬੂਰ ਸੀ। ਇੱਕ ਲਾਸਟ ਵਾਰ ਮੰਮੀ ਨੂੰ ਮੈਂ ਘੁੱਟ ਕੇ ਗਲ ਲਾਇਆ ਤੇ ਅਗਲੇ ਦਿਨ ਹੌਸਪੀਟਲ ਦਵਾਈ ਲੈਣ ਗਿਆ। ਉੱਥੇ ਸਾਰਾ ਦਿਨ ਮੰਮੀ ਨੂੰ ਉਹਨਾਂ ਨੇ ਹੌਸਪੀਟਲ ਰੱਖਿਆ ਤੇ ਡਾਇਲਿਸਿਸ ਕੀਤਾ, ਪਰ ਅੰਤ ਮਾਂ ਮੇਰੀ ਬਚੀ ਨਹੀਂ, ਮੇਰੇ ਤੋਂ ਦੂਰ ਹੋ ਗਈ। ਬੱਲੂ ਕਹਿੰਦਾ ਵਾ ਕਿ ਮੈਂ ਟੁੱਟ ਚੁੱਕਿਆ ਵਾਂ, ਮੈਨੂੰ ਮੇਰੇ ਹਾਲਾਤਾਂ 'ਚ ਰਹਿਣ ਦਿਓ। ਮੈਂ ਕਿਸੇ ਤੋਂ ਮੰਗ ਕੇ ਨਹੀਂ ਖਾਂਦਾ, ਮੈਂ ਮਿਹਨਤ ਕਰਦਾ ਹਾਂ। ਤੁਸੀਂ ਮੈਨੂੰ ਗਲਤ ਕਹਿੰਦੇ ਹੋ ਕਿ ਪੱਗ ਬੰਨ੍ਹ ਕੇ ਨੱਚਦਾ ਵਾਂ, ਪਰ ਮੈਂ ਗਲਤ ਨਹੀਂ ਆਂ, ਮੈਂ ਗਲਤ ਨਹੀਂ ਆਂ। ਨੱਚਣਾ ਕੋਈ ਗਲਤ ਨਹੀਂ ਹੁੰਦਾ। ਆਪ ਲੋਕ ਪੱਗ ਬੰਨ੍ਹ ਕੇ ਦਾੜ੍ਹੀ ਕਟਵਾਈ ਜਾਂਦੇ ਆ, ਪੱਗ ਬੰਨ੍ਹੀ ਹੁੰਦੀ ਆ ਤੇ ਨਾਈ ਦੀ ਦੁਕਾਨ ਤੇ ਬੈਠੇ ਹੁੰਦੇ ਆ, ਉਹ ਕਿੰਨੇ ਕੁ ਸਹੀ ਆ? ਨੱਚਣਾ ਤਾਂ ਇੱਕ ਪ੍ਰੋਫੈਸ਼ਨ ਹੈ। ਮੈਂ ਗਲਤ ਤਾਂ ਹੋਵਾਂ ਜੇ ਮੈਂ ਨਸ਼ਾ ਪ੍ਰਮੋਟ ਕਰਾਂ, ਜੇ ਮੈਂ ਗੰਦ ਬੋਲਦਾ ਹੋਵਾਂ ਜਾਂ ਚੋਰੀ ਕਰਦਾ ਹੋਵਾਂ ਜਾਂ ਕਿਸੇ ਦੀ ਧੀ ਭੈਣ ਕੱਢੀ ਹੋਵੇ। ਜੀ ਹਾਂ, ਬੱਲੂ ਨੇ ਇਹ ਬੋਲ ਗੁੱਸੇ 'ਚ ਬੋਲੇ ਆ ਜਦੋਂ ਲੋਕ ਉਸ ਨੂੰ ਤੰਗ ਕਰਦੇ ਆ, ਉਸ ਨੂੰ ਟਰੋਲ ਕਰਦੇ ਆ। ਬੱਲੂ ਨੇ ਕਿਹਾ ਕਿ ਮੈਂ ਨੱਚਦਾ ਹਾਂ, ਪਰ ਲੋਕ ਮੈਨੂੰ ਜਿਉਣ ਨਹੀਂ ਦਿੰਦੇ। ਜੇ ਮੇਰੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਸ਼ਾਇਦ ਸੁਸਾਈਡ ਕਰ ਲੈਂਦਾ। ਸੋ ਯਾਰੋ, ਕਿਤੇ ਨਾ ਕਿਤੇ ਬੱਲੂ ਸਹੀ ਆ। ਲੋਕ ਇੱਥੇ ਪੱਗਾਂ ਬੰਨ੍ਹ ਕੇ ਬਹੁਤ ਗਲਤ ਕੰਮ ਕਰਦੇ ਆ, ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਦੇ ਆ, ਮਾਵਾਂ ਦੇ ਪੁੱਤ ਮਰਵਾ ਦਿੰਦੇ ਆ। ਇਹ ਤਾਂ ਫਿਰ ਵੀ ਗਿੱਧਾ ਭੰਗੜਾ ਹੀ ਕਰਦਾ ਸੀ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।
ਉਹ ਤਿੰਨ ਰੰਗ ਨਹੀਂ ਲੱਭਣੇ ਬੀਬਾ।